ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ ਤੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਦੇ ਵਿੱਚ ਆਖਰੀ ਵੀਡੀਓ, ਪੱਚੀ ਤੋਂ ਲੈ ਕੇ ਤੀਹ ਤੱਕ ਛੇ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ, ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਯਾਦ ਕਰਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ ਦੂਜੇ ਵਿਸ਼ਿਆਂ ਦੀਆਂ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ ਸੈਵਨਥ ਇੰਗਲਿਸ਼, ਸੈਵਨਥ ਮੈਥ, ਸੱਤਵੀਂ ਗਣਿਤ, ਫਿਰ ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੋ ਪੱਚੀਵਾਂ ਸਵਾਲ ਹੈ, ਕਟੀਬੰਧੀ ਖੇਤਰ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਰੇਖਾਂਸ਼ ਜਿਹਨੂੰ ਕਿਹਾ ਜਾਂਦਾ ਹੈ ਲੈਟੀਚਿਊਡ ਅੰਗਰੇਜ਼ੀ ਵਿੱਚ। ਰੇਖਾਂਸ਼ ਕੀ ਹੈ ਬੱਚਿਓ? ਜਿਹੜੀ ਭੂਮੱਧ ਰੇਖਾ ਹੈਗੀ ਹੈ ਸਾਡੀ, ਜਿਹਨੂੰ ਇਕੁਏਟਰ ਕਹਿੰਦੇ ਆ, ਉਹਦੇ ਉੱਤੇ ਥੱਲੇ ਸਮਾਂਤਰ ਕਾਲਪਨਿਕ ਰੇਖਾਵਾਂ ਹੈਗੀਆਂ ਨੇ ਮੰਨੀਆਂ ਗਈਆਂ, ਉਹਨਾਂ ਨੂੰ ਕਿਹਾ ਜਾਂਦਾ ਰੇਖਾਂਸ਼ ਜਾਂ ਲੈਟੀਚਿਊਡ। ਤੇ ਬੱਚਿਓ ਭੂਮੱਧ ਰੇਖਾ ਤੋਂ ਤੇਈ ਪੁਆਇੰਟ ਚਾਰ ਡਿਗਰੀ ਉੱਤਰ ਵੱਲ, ਤੇਈ ਪੁਆਇੰਟ ਚਾਰ ਡਿਗਰੀ ਨਾਰਥ, ਤੇ ਇਹਦਾ ਇੱਕ ਨਾਂ ਹੈਗਾ ਕਰਕ ਰੇਖਾ, ਤੇ ਇਹਨੂੰ ਟ੍ਰੋਪਿਕ ਆਫ ਕੈਂਸਰ ਕਹਿੰਦੇ ਆ ਅੰਗਰੇਜ਼ੀ ਵਿੱਚ। ਅਤੇ ਰੇਖਾਂਸ਼ ਤੇਈ ਪੁਆਇੰਟ ਚਾਰ ਡਿਗਰੀ ਸਾਊਥ, ਹੁਣ ਥੱਲੇ ਵਾਲੇ ਪਾਸੇ, ਦੱਖਣ ਵਾਲੇ ਪਾਸੇ ਇੰਨਾ ਹੀ, ਤੇ ਇਹਦਾ ਨਾਂ ਹੈਗਾ ਮਕਰ ਰੇਖਾ, ਅੰਗਰੇਜ਼ੀ 'ਚ ਕਹਿੰਦੇ ਟ੍ਰੋਪਿਕ ਆਫ ਕੈਪਰੀਕੌਰਨ। ਸੋ ਬੱਚਿਓ ਸਾਢੇ ਤੇਈ ਡਿਗਰੀ ਉੱਤਰ ਵੱਲ ਤੇ ਸਾਢੇ ਤੇਈ ਡਿਗਰੀ ਦੱਖਣ ਵੱਲ ਭੂਮੱਧ ਰੇਖਾ ਤੋਂ, ਇਹ ਜਿਹੜਾ ਵਿਚਲਾ ਇਲਾਕਾ ਹੈ, ਉੱਪਰਲੀ ਜਿਹੜੀ ਰੇਖਾਂਸ਼ ਹੈ ਉੱਤਰ ਵਾਲੀ ਇਹ ਵਾਲੀ, ਇਹਨੂੰ ਕਿਹਾ ਜਾਂਦਾ ਟ੍ਰੋਪਿਕ ਆਫ ਕੈਂਸਰ ਤੇ ਜਾਂ ਕਰਕ ਰੇਖਾ ਪੰਜਾਬੀ 'ਚ, ਤੇ ਜਾਂ ਮਕਰ ਰੇਖਾ ਸਾਊਥ ਵਾਲੀ ਨੂੰ, ਦੱਖਣ ਵਾਲੀ ਨੂੰ, ਤੇ ਟ੍ਰੋਪਿਕ ਆਫ ਕੈਪਰੀਕੌਰਨ ਅੰਗਰੇਜ਼ੀ ਵਿੱਚ। ਦੇ ਵਿਚਕਾਰਲੇ ਖੇਤਰ ਨੂੰ ਕਟੀਬੰਧੀ ਖੇਤਰ Tropical Area ਕਿਹਾ ਜਾਂਦਾ ਹੈ। ਇੱਥੋਂ ਦਾ ਜਲਵਾਯੂ ਗਰਮ ਅਤੇ ਨਮ ਹੁੰਦਾ ਹੈ। ਸਰਦੀਆਂ ਵਿੱਚ ਵੀ ਤਾਪਮਾਨ ਲਗਭਗ ਪੰਦਰਾਂ ਡਿਗਰੀ ਸੈਲਸੀਅਸ ਹੁੰਦਾ ਹੈ ਅਤੇ ਗਰਮੀਆਂ ਵਿੱਚ ਅਤੇ ਗਰਮੀਆਂ ਵਿੱਚ ਇੱਥੇ ਹੋ ਗਿਆ ਹਰਮੀਆਂ ਵਿੱਚ, ਇਹ ਬੱਚਿਓ ਇੱਥੇ ਟਾਈਪਿੰਗ ਮਿਸਟੇਕ ਹੋ ਗਈ, ਇੱਥੇ ਇਹ ਵੀ ਕੱਟ ਗਿਆ, ਇੱਥੇ ਗਰਮੀਆਂ ਵਿੱਚ।
ਉਹ ਹਾਹਾ ਆ ਗਿਆ, ਉਹ ਨਾਲ ਹੀ ਹੈ ਨਾ, ਕੰਪਿਊਟਰ ਦੇ ਨਾਲ ਹੀ ਹੈਗਾ, ਹਾਹਾ ਤੇ ਗੱਗਾ ਨਾਲ ਨਾਲ ਹੀ ਹੈਗੇ ਨੇ। ਸੋ ਗਰਮੀਆਂ ਵਿੱਚ ਚਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਸੋ ਉਸ਼ਣ ਕਟੀਬੰਧੀ ਵਰਖਾ ਵਣ ਖੇਤਰ, ਕਟੀਬੰਧੀ ਟ੍ਰੋਪੀਕਲ, ਉਸ਼ਣ ਮਾਨੇ ਸਮਰ ਕਹਿ ਲੈਂਦੇ ਹਾਂ, ਸਮਰ ਟ੍ਰੋਪੀਕਲ ਰੇਨ ਫੋਰੈਸਟ, ਠੀਕ ਹੈ, ਇੱਦਾਂ ਕਹਿ ਸਕਦੇ ਹਾਂ, ਜਾਂ ਹੌਟ ਟ੍ਰੋਪੀਕਲ ਰੇਨ ਫੋਰੈਸਟ। ਕਟੀਬੰਧੀ ਵਰਖਾ ਵਣ ਖੇਤਰ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਉਸ਼ਣ ਕਟੀਬੰਧੀ ਵਰਖਾ ਵਣ ਖੇਤਰ, ਟ੍ਰੋਪੀਕਲ ਰੇਨ ਫੋਰੈਸਟ ਜਿਹਨੂੰ ਕਿਹਾ ਜਾਂਦਾ ਹੈ, ਭੂ ਮੱਧ ਰੇਖੀ ਖੇਤਰ, ਇਕੁਏਟੋਰੀਅਲ ਰੀਜਨ। ਭੂ ਮੱਧ ਰੇਖਾ ਕਿਹੜੀ ਹੈ? ਇਕੁਏਟਰ। ਸੋ ਭੂ ਮੱਧ ਰੇਖੀ ਹੋ ਜਾਏਗਾ ਇਕੁਏਟੋਰੀਅਲ ਰੀਜਨ ਮਾਨੇ ਖੇਤਰ ਦੀ ਖਾਸ ਥਾਂ ਹੈ, ਜਿੱਥੇ ਆਪਣੀ ਪੂਰੀ ਧਰਤੀ ਦੇ ਚਾਰ ਚੁਫੇਰੇ, ਮਤਲਬ ਕਿ ਸਾਰੇ ਪੂਰੇ ਗੋਲਾਈ ਵਿੱਚ, ਕੇਂਦਰ ਵਿੱਚ ਬੱਚੇ ਜਿਹੜੀ ਇਕੁਏਟਰ ਭੂਮੱਧ ਰੇਖਾ ਹੈਗੀ ਹੈ, ਇਹ 'ਚ ਅਫਰੀਕਾ ਦੇ ਕਈ ਇਲਾਕੇ ਆ ਜਾਂਦੇ ਨੇ, ਅੰਡਮਾਨ ਨਿਕੋਬਾਰ ਦੇ ਕਈ ਇਲਾਕੇ ਆ ਜਾਂਦੇ ਨੇ, ਇੰਡੋਨੇਸ਼ੀਆ ਦੇ ਕਈ ਇਲਾਕੇ ਆ ਜਾਂਦੇ ਨੇ, ਹੈ ਨਾ। ਸੋ ਇਹ ਸਾਰੇ ਏਰੀਆ 'ਚ ਸੰਘਣੇ ਜਲ ਜੰਗਲ ਹੈਗੇ ਨੇ ਬੜੇ ਤਗੜੇ, ਠੀਕ ਹੈ। ਸੋ ਇਸ ਵਣ ਦੇ ਸੰਘਣੇ ਰੁੱਖ ਇਸ ਖੇਤਰ ਉੱਤੇ ਛਤਰੀ ਜਾਂ ਚੰਦੋਏ, ਜਿਹਨੂੰ ਪੰਜਾ ਅੰਗਰੇਜ਼ੀ ਕਹਿੰਦੇ ਕੈਨੋਪੀ ਦੀ ਨਿਆਈ ਹਨ। ਭਾਵ ਬੱਚਿਓ, ਇਹਨਾਂ ਦੀਆਂ ਟਾਹਣੀਆਂ ਇੱਕ ਦੂਜੇ 'ਚ ਉੱਪਰ ਇੱਦਾਂ ਫਸੀਆਂ ਹੋਈਆਂ ਨੇ, ਇੰਨੇ ਸੰਘਣੇ ਨੇ, ਇੰਨੇ ਪੱਤੇ ਨਾਲ ਜੁੜੇ ਹੋਏ ਨੇ ਕਿ ਧੁੱਪ ਵੀ ਛਣ ਕੇ ਥੱਲੇ ਨਹੀਂ ਆਉਂਦੀ, ਮੀਂਹ ਵੀ ਸਿੱਧਾ ਨਹੀਂ ਡਿੱਗਦਾ, ਉੱਤੇ ਇਕੱਠਾ ਹੋ ਕੇ ਫਿਰ ਤੁਬਕ ਤੁਬਕ ਕੇ ਡਿੱਗਦਾ, ਮਤਲਬ ਇੰਨੇ ਸੰਘਣੇ ਇਹ ਜੰਗਲ ਹੈਗੇ ਨੇ ਬੱਚਿਓ। ਸੋ ਇਹ ਜਿਹੜੀ ਹੈ ਛਤਰੀ ਚੰਦੋਏ ਵਾਂਗ ਕੰਮ ਕਰਦੇ ਨੇ, ਇੰਨੇ ਸੰਘਣੇ ਨੇ। ਇਸ ਵਣ ਦੀ ਹੋਂਦ ਇਹ ਕਿਉਂ ਨੇ ਬੱਚਿਓ, ਇੰਨੇ ਸੰਘਣੇ ਵਣ ਕਿਉਂ ਨੇ? ਇਸ ਵਣ ਦੀ ਹੋਂਦ ਭੂ ਮੱਧ ਰੇਖੀ ਖੇਤਰ ਵਿੱਚ ਸਾਰਾ ਸਾਲ ਮੀਂਹ ਪੈਣ ਕਰਕੇ ਹੈ। ਇਹ ਭੂ ਮੱਧ ਰੇਖੀ ਖੇਤਰ ਹੈ ਨਾ ਬੱਚਿਓ, ਇੱਥੇ ਰੋਜ਼ ਹੀ ਮੀਂਹ ਪੈ ਜਾਂਦਾ, ਹੁਣੀ ਧੁੱਪ ਆਈ ਹੁਣੀ ਮੀਂਹ ਆ ਗਿਆ, ਹੁਣੀ ਧੁੱਪ ਆਈ ਹੁਣੀ ਮੀਂਹ ਆ ਗਿਆ, ਸਾਰਾ ਸਾਲ, ਠੀਕ ਹੈ ਨਾ। ਸੋ ਮੈਂ ਵੀ ਜਹਾਜ਼ 'ਤੇ ਜਦ ਕੰਮ ਕਰਦਾ ਸੀਗਾ, ਮੇਰਾ ਜਹਾਜ਼ ਜਾਂਦਾ ਸੀ ਇੱਧਰ ਸਿੰਗਾਪੁਰ, ਉਹ ਵੀ ਭੂਮੱਧ ਰੇਖਾ ਦੇ ਨੇੜੇ ਤੇੜੇ ਹੈਗਾ। ਹੁਣੀ ਧੁੱਪ ਹੁੰਦੀ ਸੀ, ਅਚਾਨਕ ਮੀਂਹ ਆ ਜਾਂਦਾ ਸੀਗਾ ਅਤੇ ਸਾਨੂੰ ਢੋ ਢੁਆਈ ਦਾ ਮਾ ਜਿਹੜਾ ਕੰਮ ਕਰਦੇ ਜਹਾਜ਼ 'ਤੇ, ਉਹ ਕਈ ਵਾਰ ਹੈਚ ਜਿਹੜੇ ਹੁੰਦੇ ਨੇ ਬੰਦ ਕਰਨੇ ਪੈਂਦੇ ਸੀਗੇ, ਠੀਕ ਹੈ ਨਾ। ਸੋ ਇਹ ਜਿਹੜਾ ਇਲਾਕੇ ਨੇ ਭੂਮੱਧ ਰੇਖੀ ਦੇ ਖੇਤਰ ਦੇ, ਇੱਥੇ ਮੀਂਹ ਸਾਰਾ ਸਾਲ ਪੈਂਦਾ। ਸੋ ਹਾਥੀ, ਬਾਘ, ਤੇਂਦੂਆ, ਸੱਪ, ਪੰਛੀ, ਕਿਰਲੀਆਂ, ਕੀੜੇ ਆਦਿ ਜਾਨਵਰ ਇਹੋ ਜਿਹੇ ਵਰਖਾ ਵਣਾਂ ਵਿੱਚ ਪਾਏ ਜਾਂਦੇ ਹਨ। ਸਵਾਲ ਸਤਾਈਵਾਂ, ਵਰਖਾ ਵਣਾਂ ਵਿੱਚ ਪਾਏ ਜਾਣ ਵਾਲੇ ਜੰਤੂਆਂ ਦੇ ਮੁੱਖ ਗੁਣ ਲਿਖੋ। ਸੋ ਵਰਖਾ ਵਣਾਂ ਵਿੱਚ ਪਾਏ ਜਾਣ ਵਾਲੇ ਜੰਤੂਆਂ ਦੇ ਮੁੱਖ ਗੁਣ ਇਸ ਤਰ੍ਹਾਂ ਹਨ। ਇਸ ਤੋਂ ਪਹਿਲੇ ਅਸੀਂ ਊਂਟ ਦੇ ਲਿਖੇ, ਮਾਰੂਥਲ ਦੇ, ਹਨਾ, ਫਿਰ ਅਸੀਂ ਯਾਕ ਦੇ ਲਿਖੇ, ਫਿਰ ਅਸੀਂ ਧਰੁਵੀ ਭਾਲੂ ਦੇ ਲਿਖੇ, ਫਿਰ ਅਸੀਂ ਜਲੀ ਜੀਵ ਜਿੱਦਾਂ ਮੱਛੀਆਂ ਦੇ ਲਿਖੇ। ਹੁਣ ਅਸੀਂ ਲਿਖਣ ਲੱਗੇ ਹਾਂ ਵਰਖਾ ਵਣਾਂ ਵਿੱਚ ਪਾਏ ਜਾਣ ਵਾਲੇ ਜੰਤੂਆਂ ਦੇ ਮੁੱਖ ਗੁਣ। ਸੋ ਤਿੰਨ ਨੇ। ਪਹਿਲਾ ਹੈਗਾ ਹੀਂਗਣਾ, ਰੀਂਗਣਾ। ਰੀਂਗਣਾ ਮਨੇ ਕਰੀਪਿੰਗ, ਭਿਰੜਨਾ, ਜਿਹਦਾ ਸੱਪ ਕਿੱਦਾਂ ਰੀਂਗਦਾ, ਹੈ ਨਾ, ਕੀੜੇ ਕਿੱਦਾਂ ਰੀਂਗਦੇ ਨੇ। ਸੋ ਸੱਪ, ਕਿਰਲੀਆਂ, ਗੋਹ। ਗੋਹ ਕੀ ਹੁੰਦਾ ਬੱਚਿਓ? ਇਹ ਇੱਕ ਵੱਡੇ ਆਕਾਰ ਦੀ ਵੱਡੇ ਆਕਾਰ ਦੀ ਕਿਰਲੀਆਂ ਹੁੰਦੀਆਂ, ਬਹੁਤ ਵੱਡੇ ਵੱਡੇ ਆਕਾਰ ਦੀਆਂ ਕਿਰਲੀਆਂ। ਗੋਹ ਜਿਹਨੂੰ ਮੋਨੀਟਰ ਕਿਹਾ ਜਾਂਦਾ, ਆਦਿ ਸੌਖੇ ਹੀ ਸੰਘਣੇ ਜੜਾਂ ਜੰਗਲਾਂ ਵਿੱਚ ਰੀਂਗ ਸਕਦੇ ਹਨ। ਇਹਨਾਂ ਦੀ ਥੱਲੜਾ ਢਿੱਡ ਜਿਹੜਾ ਹੈ ਤੇ ਪੰਜੇ ਤੇ ਪੈਰ ਸਿਸਟਮ ਇੱਦਾਂ ਦਾ ਬਣਿਆ ਹੋਇਆ ਹੈ ਕਿ ਬੜੀ ਛੇਤੀ ਵਿੱਚੋਂ ਦੀ, ਮਤਲਬ ਟਾਹਣੀਆਂ ਦੇ ਵਿੱਚੋਂ, ਖੁੱਡਾਂ ਦੇ ਵਿੱਚੋਂ, ਇਹਦੇ ਵਿੱਚੋਂ ਬੜੀ ਛੇਤੀ ਇਹ ਰੇਂਗ ਸਕਦੇ ਨੇ, ਲੰਘ ਸਕਦੇ ਨੇ। ਦੂਜਾ ਕੁਝ ਹੋਰ ਜਾਨਵਰਾਂ ਦਾ ਮਜ਼ਬੂਤ ਸਰੀਰ, ਸਟਰਡੀ ਬਾਡੀ, ਬੜੀ ਤਗੜੀ ਸੰਘਣੀ, ਮਤਲਬ ਕਿ ਤਗੜੀ ਚਮੜੀ ਤੇ ਵਿੱਚ ਜਾਨ ਬੜੀ ਤਗੜੀ, ਪੱਠੇ ਬੜੇ ਸਟਰੋਂਗ ਇਹਨਾਂ ਦੇ। ਸੋ ਸੰਘਣੇ ਜੰਗਲਾਂ ਵਿੱਚੋਂ ਲੰਘਣ ਦੌੜਨ ਲਈ ਹਾਥੀ, ਬਾਘ, ਗੋਰੀਲਾ, ਤੇਂਦੂਆ ਆਦਿ ਦੇ ਸਰੀਰ ਕਾਫੀ ਤਗੜੇ ਹੁੰਦੇ ਹਨ। ਫਿਰ ਆ ਗਿਆ ਬੱਚੋ ਖਾਸ ਇੰਦਰੀਆਂ, ਸਪੈਸ਼ਲ ਸੈਂਸਿਸ। ਸਾਡੀਆਂ ਬੱਚੋ ਪੰਜ ਸੈਂਸਿਸ ਨੇ, ਸਾਡੀਆਂ ਪੰਜ ਇੰਦਰੀਆਂ ਨੇ। ਇੱਕ ਹੈਗੀ ਹੈ ਦੇਖਣ ਦੀ ਇੰਦਰੀ ਅੱਖਾਂ, ਸੁਣਨ ਦੀ ਇੰਦਰੀ ਕੰਨ, ਸੁੰਘਣ ਦੀ ਇੰਦਰੀ ਨੱਕ, ਚੱਖਣ ਦੀ ਇੰਦਰੀ ਜ਼ੁਬਾਨ, ਰਸਨਾ, ਸਾਡੀ ਜੀਭ, ਤੇ ਬੱਚੋ ਛੂਹਣ ਦੀ ਹੈਗੀ ਹੈ ਸਾਡੀ ਚਮੜੀ, ਜਦੋਂ ਪਤਾ ਲੱਗਦਾ ਹੈ ਕਿ ਕੋਈ ਚੀਜ਼ ਜਿਹਨੂੰ ਅਸੀਂ ਛੂਹ ਰਹੇ ਹਾਂ ਉਹ ਖਿਰਬੜੀ ਹੈ ਕਿ ਮੁਲਾਇਮ ਹੈ ਕਿ ਠੰਡੀ ਹੈ ਕਿ ਤੱਤੀ ਹੈ ਕਿ ਨਿੱਘੀ ਹੈ, ਹੈ ਨਾ। ਸੋ ਉਹ ਹੈਗੀਆਂ ਬੱਚਿਓ ਸਾਡੇ ਪੰਜ ਇੰਦਰੀਆਂ। ਹੁਣ ਇਹ ਕਈ ਜਾਨਵਰਾਂ ਦੀਆਂ ਇਹ ਇੰਦਰੀਆਂ ਬੜੀਆਂ ਪ੍ਰਬਲ ਹੁੰਦੀਆਂ ਨੇ, ਇਹ ਤੋਂ ਵੱਧ ਕੇ ਉਹਨਾਂ 'ਚ ਇਹ ਸਮਰੱਥਾ ਹੁੰਦੀ ਹੈ। ਕਈ ਉਸ਼ਣ ਕਟੀਬੰਧੀ ਜੰਤੂਆਂ ਦੀ ਨਿਗਾਹ ਤੇਜ਼ ਹੁੰਦੀ ਹੈ, ਬਹੁਤ ਦੂਰ ਤੱਕ ਦੇਖ ਲੈਂਦੇ ਨੇ, ਇੰਨੀ ਦੂਰ ਤੱਕ ਬੰਦਾ ਨਹੀਂ ਦੇਖ ਸਕਦਾ। ਤੇ ਕਈ ਐਸੇ ਹੁੰਦੇ ਨੇ ਜਿਹੜੇ ਹਨੇਰੇ 'ਚ ਵੀ ਦੇਖ ਲੈਂਦੇ ਨੇ। ਹੁਣ ਅਸੀਂ ਹਨੇਰੇ 'ਚ ਨਹੀਂ ਦੇਖ ਸਕਦੇ ਇਨਸਾਨ, ਪਰ ਕਈ ਜਾਨਵਰ ਬੱਚੇ ਹਨੇਰੇ 'ਚ ਵੀ ਦੇਖ ਲੈਂਦੇ ਨੇ। ਤੇ ਕਈਆਂ ਦੀ ਸੁਣਨ ਸ਼ਕਤੀ ਬੜੀ ਤੇਜ਼ ਹੁੰਦੀ ਹੈ, ਮਾੜਾ ਜਿਹਾ ਪੱਤਾ ਵੀ ਹਿੱਲਿਆ ਨਾ ਬੱਚਿਓ ਇਹਨਾਂ ਨੂੰ ਪਤਾ ਲੱਗ ਜਾਂਦਾ। ਜਾਂ ਚੀਤਾ ਇੱਦਾਂ ਦਾ ਜਾਨਵਰ ਹੈਗਾ, ਪੱਤਾ ਵੀ ਹਿੱਲਿਆ ਤੇ ਪਤਾ ਲੱਗ ਜਾਂਦਾ। ਅਤੇ ਆਲੇ ਦੁਆਲੇ ਨਾਲ ਭੁਲਾਂਦਰਾ ਪਾਉਣ ਲਈ ਕਈ ਚਮੜੀ ਦਾ ਰੰਗ ਬਦਲਣ ਦੇ ਸਮਰੱਥ ਹੁੰਦੇ ਹਨ। ਜਿਹਦਾ ਗਿਰਗਟ ਕਹਿੰਦੇ, ਗਿਰਗਟ ਵਾਂਗੂ ਰੰਗ ਬਦਲਦਾ। ਸੋ ਬੱਚਿਓ ਰੰਗ ਕਿਉਂ ਬਦਲ ਲੈਂਦੇ ਨੇ? ਤਾਂ ਕਿ ਪਤਾ ਨਾ ਲੱਗੇ ਇੱਥੇ ਉਹ ਬੈਠਾ ਹੈ। ਉਹ ਜਿਹੜਾ ਉਹਨਾਂ ਦਾ ਪਿੱਛੇ ਦਾ ਪਿੱਠ ਭੂਮੀ ਹੁੰਦੀ ਹੈ, ਜੇ ਪੱਤਿਆਂ 'ਚ ਬੈਠੇ ਨੇ ਹਰਾ ਹੋ ਜਾਣਗੇ, ਜੇ ਲਾਲ ਰੰਗ ਪਿੱਛੇ ਲਾਲ ਕਰ ਲੈਣਗੇ, ਜੇ ਭੂਰਾ ਤੇ ਭੂਰਾ ਕਰ ਲੈਣਗੇ। ਉਹਦੇ ਨਾਲ ਕੀ, ਜੇ ਉਹਨਾਂ ਦਾ ਸ਼ਿਕਾਰ ਹੋਣ ਵਾਲਾ ਹੈ ਤੇ ਤਾਂ ਵੀ ਭੁਲੇਖਾ ਪੈ ਜਾਏਗਾ ਦੂਜੇ ਬੰਦੇ ਜਿਹਨੇ ਹਮਲਾ ਕਰਨਾ, ਤੇ ਜੇ ਇਹਨਾਂ ਨੇ ਸ਼ਿਕਾਰ ਫੜਨਾ ਹੈ ਤਾਂ ਵੀ ਭੁਲੇਖਾ ਪਾ ਲੈਂਦੇ ਨੇ ਤਾਂ ਕਿ ਉਹ ਦੌੜ ਨਾ ਜਾਵੇ। ਸੋ ਇਹ ਭੁਲੇਖਾ ਪਾਉਣ ਲਈ, ਭੁਲਾਂਦਰਾ ਪਾਉਣ ਲਈ ਆਪਣੇ ਰੰਗ ਨੂੰ, ਚਮੜੀ ਦੇ ਰੰਗ ਨੂੰ ਬਦਲ ਕੇ ਪਿੱਠ ਭੂਮੀ ਦੇ ਰੰਗ ਦੇ ਨਾਲ ਰਲਾ ਲੈਂਦੇ ਨੇ। ਇਹ ਇਹਨਾਂ 'ਚ ਸਮਰੱਥਾ ਹੁੰਦੀ ਹੈ। ਓਕੇ, ਅੱਗੇ ਆ ਗਿਆ ਬੱਚਿਓ ਅਠਾਈਵਾਂ ਸਵਾਲ, ਜਲਵਾਯੂ ਪਰਿਵਰਤਨ ਲਈ ਕਿਹੜੀਆਂ ਮਨੁੱਖੀ ਕਿਰਿਆਵਾਂ ਜ਼ਿੰਮੇਵਾਰ ਹਨ? ਸੋ ਚਾਰ ਨੇ। ਜਲਵਾਯੂ ਪਰਿਵਰਤਨ ਲਈ ਹੇਠ ਲਿਖੀਆਂ ਮਨੁੱਖੀ ਕਿਰਿਆਵਾਂ ਜ਼ਿੰਮੇਵਾਰ ਹਨ। ਪਹਿਲਾ ਹੈਗਾ ਬੱਚਿਓ ਵੱਧਦੀ ਆਬਾਦੀ। ਸੋ ਆਬਾਦੀ ਵਧਣ ਅਤੇ ਰਹਿਣ ਸਹਿਣ ਦੇ ਪੱਧਰ ਵਿੱਚ ਬਦਲਾਅ ਕਰਕੇ ਪਥਰਾਟ ਬਾਲਣ, ਜਿਹਨੂੰ ਕਿਹਾ ਜਾਂਦਾ ਫੋਸਿਲ ਫਿਊਲਸ। ਪਥਰਾਟ ਬਾਲਣ ਕਿਹੜੇ ਨੇ ਬੱਚਿਓ? ਕੋਲਾ, ਪੈਟਰੋਲ, ਡੀਜ਼ਲ।
ਇਹ ਕੀ ਇਹਦੇ ਵਿੱਚ? ਪਥਰਾਟ ਬਾਲਣ ਧਰਤੀ ਦੇ ਢਿੱਡ ਵਿੱਚ ਢਿੱਡ ਵਿੱਚੋਂ ਕੱਢੇ ਗਏ, ਠੀਕ ਹੈ, ਦੀ ਖਪਤ ਵਿੱਚ ਹੋਇਆ ਵਾਧਾ। ਜਿੰਨੇ ਬੰਦੇ ਜ਼ਿਆਦਾ ਹੋ ਗਏ ਨੇ, ਉਨੇ ਘਰ, ਉਨੀਆਂ ਕਲੋਨੀਆਂ, ਉਨੀ ਉਸਾਰੀ, ਉਨੇ ਵਾਹਨ, ਉਨਾ ਭੋਜਨ ਪੱਕਣਾ, ਉਨੀਆਂ ਗੱਡੀਆਂ ਚੱਲਣੀਆਂ, ਹਨਾ, ਇਹ ਸਾਰੀ ਚੀਜ਼ਾਂ 'ਚ ਵਾਧਾ ਹੋਇਆ ਅਤੇ ਇਹਦੇ ਵਿੱਚੋਂ ਬੱਚਿਓ ਫਿਰ ਵਾਤਾਵਰਨ 'ਤੇ ਇਹਦਾ ਅਸਰ ਪੈਂਦਾ। ਫਿਰ ਜੰਗਲਾਂ ਦੀ ਕਟਾਈ, ਡੀਫੋਰੈਸਟੇਸ਼ਨ, ਘਰਾਂ, ਇਮਾਰਤਾਂ, ਸੜਕਾਂ, ਸਨਅਤ ਆਦਿ ਲਈ ਵੱਢੇ ਜਾਂਦੇ ਬੇਹਿਸਾਬੇ ਰੁੱਖ। ਸੜਕ ਬਣਾਉਣੀ ਹੈ, ਰੁੱਖ ਵੱਢ ਦਿਉ, ਫੈਕਟਰੀ ਲਾਉਣੀ ਹੈ, ਰੁੱਖ ਵੱਢ ਦਿਉ, ਕਲੋਨੀਆਂ ਬਣਾਉਣੀ ਹੈ, ਰੁੱਖ ਵੱਢ ਦਿਉ। ਕਿਸੇ ਸੇਠ ਨੂੰ ਵੱਡਾ ਘਰ ਚਾਹੀਦਾ ਤਾਂ ਲੱਕੜ ਦਾ ਫਰਨੀਚਰ ਚਾਹੀਦਾ ਤਾਂ ਰੁੱਖ, ਹੈ ਨਾ। ਸੋ ਇਹ ਬੱਚਿਓ ਜਿਹੜੇ ਰੁੱਖ ਨੇ ਸਾਨੂੰ ਆਕਸੀਜਨ ਦਿੰਦੇ ਨੇ ਅਤੇ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ। ਅਤੇ ਜਦੋਂ ਫਿਰ ਹੁਣ ਰੁੱਖ ਵੱਡੇ ਵੱਡੇ ਹੋਣ ਕਰਕੇ ਮੀਂਹ ਵੀ ਨਹੀਂ ਪੂਰੇ ਪੈਂਦੇ, ਅਤੇ ਰੁੱਖ ਵੱਡੇ ਹੋਣ ਕਰਕੇ ਹੁਣ ਪਾਣੀ ਜਿਹੜਾ ਆਉਂਦਾ ਉਹ ਰੁਕਦਾ ਵੀ ਨਹੀਂ, ਹੜ੍ਹ ਵੀ ਆ ਜਾਂਦੇ ਨੇ। ਸੋ ਇਹ ਵੀ ਇਹਦਾ ਵਾਤਾਵਰਨ 'ਤੇ ਬੜਾ ਅਸਰ ਪੈ ਰਿਹਾ। ਫਿਰ ਖਨਨ ਅਤੇ ਖਾਨਾਂ ਪੁੱਟਣੀਆਂ, ਭਾਵ ਖੁਦਾਈ ਕਰਕੇ ਜ਼ਮੀਨ ਦੇ ਵਿੱਚੋਂ ਕੋਲਾ ਕੱਢਣਾ ਜਾਂ ਹੋਰ ਧਾਤਾਂ ਕੱਢਣੀਆਂ, ਹੈ ਨਾ, ਮਾਈਨਿੰਗ ਜਿਹਨੂੰ ਕਹਿ ਦਿੰਦੇ ਹਾਂ। ਬੇਲਗਾਮ ਖਾਨਾਂ ਦੀ ਪੁਟਾਈ ਨੇ ਹੜ੍ਹਾਂ ਨੂੰ ਸੱਦਾ ਦਿੱਤਾ ਹੈ। ਇਹਦੇ ਕਰਕੇ ਵੀ ਪਹਿਲੇ ਜਿਹੜੇ ਟਿੱਬੇ ਸੀਗੇ, ਪਹਾੜ ਸੀਗੇ, ਉਹ ਪਾਣੀ ਦੇ ਵਹਾਅ ਨੂੰ ਰੋਕ ਲੈਂਦੇ ਸੀਗੇ, ਉਹ ਸਾਰੇ ਪਹਾੜ ਢਾਹ ਦਿੱਤੇ, ਤੋੜ ਦਿੱਤੇ, ਖੁਦਾਈਆਂ ਕਰ ਲਈਆਂ ਅਤੇ ਉਹਦੇ ਕਰਕੇ ਵੀ ਕੰਮ ਵਿਗੜ ਗਿਆ। ਅਤੇ ਵਿਸ਼ਵ ਤਾਪਨ, ਜਿਹਨੂੰ ਕਿਹਾ ਜਾਂਦਾ ਆਲਮੀ ਤਪਸ਼, Global Warming, ਵਾਤਾਵਰਣ ਦੇ ਔਸਤ ਤਾਪਮਾਨ ਵਿੱਚ ਵਾਧੇ ਨੂੰ ਵਿਸ਼ਵ ਤਾਪਨ ਕਿਹਾ ਜਾਂਦਾ। ਇੱਕ ਸੌ ਇੱਕ ਬੰਦਾ ਹੁੰਦਾ ਬੱਚਿਓ ਸਾਰੇ ਸਾਲ ਦਾ ਜਿੱਦਾਂ ਹੁੰਦਾ ਧਰਤੀ ਦਾ ਔਸਤ ਤਾਪਮਾਨ ਕਿੰਨਾ ਹੈ, ਤੇ ਬੱਚਿਓ ਕਈ ਦਹਾਕਿਆਂ ਵਿੱਚ ਇਹ ਤਾਪਮਾਨ ਵੱਧ ਗਿਆ ਅਤੇ ਉਹਦੇ ਕਰਕੇ ਸਾਡਾ ਸਾਰਾ ਵਾਤਾ ਜਿਹੜਾ ਜਲਵਾਯੂ ਹੈ ਉਹ ਵਿਗੜ ਗਿਆ। ਇਹ ਜਲਵਾਯੂ ਪਰਿਵਰਤਨ ਦਾ ਮੁੱਖ ਕਾਰਨ ਹੈ। ਤੇ ਬੱਚਿਓ ਵਿਸ਼ਵ ਤਾਪਨ ਕਾਹਦੇ ਲਈ ਵਧਿਆ ਹੋਇਆ? ਇਹ ਵੱਧਦੀ ਆਬਾਦੀ ਤੇ ਜੰਗਲਾਂ ਦੀ ਕਟਾਈ, ਇਹ ਦੋ ਕਾਰਨਾਂ ਕਰਕੇ ਹੋਇਆ ਹੈ। ਠੀਕ ਹੈ, ਆਓ ਅੱਗੇ ਚੱਲੀਏ। ਇਹ ਦੇਖੋ, ਵਿਸ਼ਵ ਤਾਪਮਾਨ ਜਾਂ ਆਲਮੀ ਤਪਸ਼। ਆਲਮੀ ਮਾਨੇ ਹੁੰਦਾ ਸੰਸਾਰੀ, ਪੂਰੇ ਜਹਾਨ ਦੀ, ਤਪਸ਼ ਮਾਨੇ ਸੇਕ, ਉਹੀ ਗੱਲ ਹੋ ਗਈ। ਸੋ ਇਹਨੂੰ ਵਿਸ਼ਵ ਤਾਪਨ ਵੀ ਕਹਿੰਦੇ ਆ, ਆਲਮੀ ਤਪਸ਼ ਵੀ ਕਹਿੰਦੇ ਆ। ਅੱਠਵੀਂ ਜਮਾਤ ਵਿੱਚ ਇੱਕ ਲੈਸਨ ਹੈਗਾ ਅੰਗਰੇਜ਼ੀ ਦਾ, Global Warming, ਜਿਹਨੂੰ ਆਤਮੀ ਆਲਮੀ ਤਪਸ਼ ਕਿਹਾ ਗਿਆ, ਠੀਕ ਹੈ ਨਾ। ਸੋ Global Warming ਕੀ ਹੈ, ਇਹਨੂੰ ਅੰਗਰੇਜ਼ੀ ਵਿੱਚ Global Warming. ਸੋ ਜੰਗਲਾਂ ਦੀ ਕਟਾਈ ਜਿਹਨੂੰ ਕਿਹਾ ਜਾਂਦਾ ਡੀਫੋਰੈਸਟੇਸ਼ਨ, ਅਤੇ ਪਥਰਾਟ ਬਾਲਣ ਜਿਹਨੂੰ ਕਿਹਾ ਜਾਂਦਾ ਫੋਸਿਲ ਫਿਊਲਸ, ਤੁਹਾਨੂੰ ਦੱਸਿਆ ਕੋਲਾ, ਪੈਟਰੋਲ, ਡੀਜ਼ਲ ਵਗੈਰਾ, ਹੈ ਨਾ, ਇਹ ਸਾਰੇ ਉਹੀ ਨੇ, ਦੀ ਵੱਧਦੀ ਵਰਤੋਂ ਕਰਕੇ, ਕਿਉਂਕਿ ਬੱਚੇ ਜਿੱਦਾਂ ਆਬਾਦੀ ਵੱਧ ਰਹੀ, ਜਿੱਦਾਂ ਲੋਕਾਂ 'ਚ ਖੁਸ਼ਹਾਲੀ ਆ ਰਹੀ ਹੈ, ਜਿਹਦੇ ਕੋਲ ਪਹਿਲੇ ਸਾਈਕਲ ਸੀ ਉਹ ਸਕੂਟਰ ਲੈ ਲੈਂਦਾ, ਜਿਹਦੇ ਕੋਲ ਸਕੂਟਰ ਸੀ ਉਹ ਕਾਰ ਲੈ ਲੈਂਦਾ, ਜਿਹਦੇ ਕੋਲ ਇੱਕ ਕਾਰ ਸੀ ਉਹ ਦੂਜੀ ਕਾਰ ਵੀ ਲੈ ਲੈਂਦਾ ਹੈ। ਤੇ ਕੋਈ ਇੰਨੀ ਚੰਗੀ ਗੱਲ ਨਹੀਂ ਹੈਗੀ, ਜਿਹਨੂੰ ਨਹੀਂ ਲੋੜ ਉਹ ਵੀ ਲਈ ਜਾਂਦਾ, ਠੀਕ ਹੈ ਨਾ। ਵੱਧਦੀ ਵਰਤੋਂ ਕਰਕੇ ਹਵਾ ਵਿੱਚ carbon dioxide gas C O two ਦੀ ਮਾਤਰਾ ਵੱਧ ਗਈ ਹੈ। ਇਹ ਸਾਰੇ ਜਦੋਂ ਪੈਟਰੋਲ ਬਲਦਾ ਹੈ, ਡੀਜ਼ਲ ਬਲਦਾ ਹੈ, ਕੋਲਾ ਬਲਦਾ ਹੈ, ਥਰਮਲ ਸਟੇਸ਼ਨ 'ਤੇ ਜਦੋਂ ਬਿਜਲੀ ਪੈਦਾ ਕੀਤੀ ਜਾਂਦੀ ਕੋਲਾ ਬਾਲ ਕੇ, ਤੇ ਬੱਚਿਓ ਹਵਾ ਦੇ ਵਿੱਚ ਇਹ ਗੈਸਾਂ ਛੱਡੀਆਂ ਜਾਂਦੀਆਂ। ਕੋਲੇ ਚੋਂ, ਪੈਟਰੋਲ ਚੋਂ, ਡੀਜ਼ਲ ਚੋਂ ਕਾਰਬਨ ਡਾਈਆਕਸਾਈਡ ਗੈਸ ਨਿਕਲਦੀ ਹੈ ਅਤੇ ਇਹ ਗੈਸ ਹਰੇ ਗ੍ਰਹਿ ਜਿਹਨੂੰ ਕਿਹਾ ਜਾਂਦਾ ਗ੍ਰੀਨ ਹਾਊਸ। ਤੁਸੀਂ ਦੇਖਿਆ ਹੋਣਾ ਬੱਚਿਓ, ਸਿਆਲਾਂ ਦੇ ਵਿੱਚ ਗਰਮੀਆਂ ਦੀਆਂ ਸਬਜ਼ੀਆਂ ਉਗਾਉਣ ਲਈ ਕਈ ਕਿਸਾਨ ਕੀ ਕਰਦੇ ਨੇ, ਆਪਣੇ ਖੇਤ ਦੇ ਉੱਤੇ ਇੱਕ ਪਲਾਸਟਿਕ ਦੀ ਸ਼ੀਟ ਪਾਰਦਰਸ਼ੀ ਉਹ ਘਰ ਜਿਹਾ ਬਣਾ ਲੈਂਦੇ ਨੇ। ਤੁਸੀਂ ਦੇਖਿਆ ਹੋਣਾ ਖੇਤਾਂ ਜਾ ਕੇ ਦੇਖੋ, ਦੇਖਿਆ ਹੋਏਗਾ ਤੁਸੀਂ, ਪਾਰਦਰਸ਼ੀ ਹੁੰਦਾ ਘਰ ਜਿਹਾ ਬਣਿਆ ਹੁੰਦਾ, ਬੜੀ ਵੱਡੀ ਸਾਰੀ ਝੌਂਪੜੀ, ਹਾਲ ਜਿਹਾ ਬਣਿਆ ਟੱਕਿਆ ਹੁੰਦਾ। ਉਹ ਕੀ ਪਾਰਦਰਸ਼ੀ ਜਿਹੜੀ ਸ਼ੀਟ ਹੈਗੀ ਹੈ, ਚੱਦਰ ਹੈ, ਉਹਦੇ 'ਚ ਧੁੱਪ ਲੰਘ ਤੇ ਜਾਂਦੀ ਹੈ ਥੱਲੇ ਜ਼ਮੀਨ 'ਚ, ਮਤਲਬ ਉਹਦੇ ਵਿੱਚ ਘਰ ਦੇ ਵਿੱਚ, ਪਰ ਬਾਹਰ ਵਾਪਸ ਨਹੀਂ ਆਉਂਦੀ। ਉਹਨਾਂ ਤੁਸੀਂ ਜੇ ਅੰਦਰ ਵੜ ਕੇ ਦੇਖੋਗੇ ਨਾ ਗ੍ਰੀਨ ਹਾਊਸ ਵਿੱਚ, ਜਿਹੜਾ ਹਰਾ ਗ੍ਰਹਿ ਹੈ, ਉਹ ਬੱਚੋ ਬਾਹਰ ਕੜਾਕੇ ਦੀ ਠੰਡ ਹੋਏਗੀ ਤੇ ਅੰਦਰ ਤੁਹਾਡੇ ਪਸੀਨੇ ਨਿਕਲ ਜਾਣਗੇ, ਇੰਨੀ ਗਰਮੈਸ਼ ਹੋ ਜਾਂਦੀ ਹੈ। ਠੀਕ ਹੈ ਨਾ? ਉਹ ਕਿਉਂ? ਕਿਉਂਕਿ ਇਨਫਰਾਰੈਡ ਜਿਹੜੀ ਰੇਡੀਏਸ਼ਨ ਹੈਗੀ ਹੈ, ਇਨਫਰਾਰੈਡ ਜਿਹੜੀ ਵਿਕਿਰਨਾਂ ਹੈਗੀਆਂ ਨੇ, ਉਹ ਜੇ ਸਿੱਧੀਆਂ ਧਰਤੀ ਤੇ ਟਕਰਾ ਕੇ ਤੇ ਵਾਪਸ ਚਲ ਜਾਂਦੀਆਂ ਨੇ, ਉਹਦਾ ਕੁਝ ਹਿੱਸਾ ਹੀ ਸੋਖਿਆ ਜਾਂਦਾ। ਪਰ ਬੱਚਿਓ, ਜਦੋਂ ਉਹ ਸ਼ੀਸ਼ੇ ਵਿੱਚੋਂ ਜਾਂਦੀਆਂ ਨੇ ਜਾਂ ਪਲਾਸਟਿਕ ਵਿੱਚੋਂ ਜਾਂਦੀਆਂ ਨੇ, ਤੇ ਫਿਰ ਇਨਫਰਾਰੈਡ ਜਿਹੜੀ ਵਿਕਿਰਨ ਹੈਗੀ ਹੈ, ਉਹ ਧਰਤੀ ਨਾਲ ਟਕਰਾ ਕੇ ਵਾਪਸ ਨਹੀਂ ਜਾ ਸਕਦੀ, ਉੱਥੇ ਟਰੈਪ ਹੋ ਜਾਂਦੀ, ਫਸ ਜਾਂਦੀ ਹੈ ਘਰ ਦੇ ਵਿੱਚ, ਸ਼ੀਸ਼ੇ ਦੇ ਘਰ ਵਿੱਚ ਜਾਂ ਪਲਾਸਟਿਕ ਦੇ ਘਰ ਵਿੱਚ। ਤੇ ਉਹ ਫਿਰ ਬੱਚਿਓ ਉਹ 'ਚ ਬੜੀ ਸਾਰੀ ਗਰਮੈਸ਼ ਹੁੰਦੀ ਹੈ, ਇਹਦੇ ਕਰਕੇ ਉਹਦਾ ਤਾਪਮਾਨ ਵੱਧ ਜਾਂਦਾ। ਤੇ ਬੱਚਿਓ, ਜਿਹੜੀ ਗੈਸ ਹੈਗੀ ਹੈ ਨਾ, ਹਵਾ ਦੇ ਵਿੱਚ ਕਾਰਬਨ ਡਾਈਆਕਸਾਈਡ ਗੈਸ ਦਾ ਵਾਧਾ, ਇਹ ਹਰੇ ਗ੍ਰਹਿ ਵਾਂਗ ਕੰਮ ਕਰਦੀ ਹੈ, ਗ੍ਰੀਨ ਹਾਊਸ ਵਾਂਗ ਕੰਮ ਕਰਦੀ ਹੈ। ਇਹ ਗੈਸ ਹਰੇ ਗ੍ਰਹਿ ਗ੍ਰੀਨ ਹਾਊਸ ਵਾਂਗ ਵਿਹਾਰ ਕਰਦੀ ਹੈ ਅਤੇ ਸੂਰਜੀ ਪ੍ਰਕਾਸ਼ ਵਿਚਲੀ ਇਨਫਰਾਰੈਡ ਵਿਕਿਰਨਾਂ, ਇਨਫਰਾਰੈਡ ਰੇਡੀਏਸ਼ਨ ਨੂੰ ਸੋਖ ਲੈਂਦੀ ਹੈ, ਜਾਣ ਨਹੀਂ ਦਿੰਦੀ ਵਾਪਸ। ਇਸ ਨਾਲ ਤਾਪਮਾਨ ਵੱਧਦਾ ਹੈ। ਇਸ ਵਰਤਾਰੇ ਨੂੰ ਵਿਸ਼ਵ ਤਾਪਨ ਜਾਂ ਆਲਮੀ ਤਪਸ਼, Global Warming ਕਿਹਾ ਜਾਂਦਾ ਹੈ। ਆਖਰੀ ਸਵਾਲ, ਵਿਸ਼ਵ ਤਾਪਨ ਜਾਂ ਆਲਮੀ ਤਪਸ਼ Global Warming ਦੇ ਕੀ ਪ੍ਰਭਾਵ ਹਨ? ਇਹਦੇ ਕੀ ਅਸਰ ਨੇ? ਤੁਸੀਂ ਕਹੋ ਜੀ ਤਾਪਮਾਨ ਵੱਧ ਗਿਆ ਤੇ ਫਿਰ ਕੀ ਫਰਕ ਪੈ ਰਿਹਾ? ਆਓ ਦੇਖੀਏ, ਬੜਾ ਫਰਕ ਪੈ ਰਿਹਾ। ਆਲਮੀ ਤਪਸ਼ Global Warming ਦੇ ਹੇਠ ਲਿਖੇ ਪ੍ਰਭਾਵ ਹਨ। ਬਰਫ਼ ਦੇ ਤੋਦੇ, ਜਿਹਨੂੰ ਕਿਹਾ ਜਾਂਦਾ ਬੱਚੋ ਗਲੇਸ਼ੀਅਰਸ, ਭਾਵ ਵੱਡੇ ਵੱਡੇ ਪਹਾੜ ਵਰਗੇ, ਚੱਟਾਨਾਂ ਵਰਗੇ, ਬਰਫ਼ ਦੀਆਂ ਚੱਟਾਨਾਂ ਵੱਡੀਆਂ ਵੱਡੀਆਂ, ਲੋਦੇ ਜਿਹਨੂੰ ਕਿਹਾ ਜਾਂਦਾ, ਤੋਦੇ ਕਿਹਾ ਜਾਂਦਾ, ਜਿਹੜੇ ਬਰਫ਼ਾਂ ਜੰਮੀਆਂ ਹੁੰਦੀਆਂ ਤੇ ਜਿਹੜੇ ਥੋੜ੍ਹੀ ਸੇਕ ਆਉਂਦਾ ਫਿਰ ਉਹ ਉਖੜ ਕੇ ਰਿੜ ਕੇ ਥੱਲੇ ਡਿੱਗਦੇ ਨੇ। ਤੇ ਬੱਚਿਓ ਇਹਦੇ ਕਰਕੇ ਇਹਦੇ ਨਾਲ ਕੀ ਹੁੰਦਾ, ਫਿਰ ਉਹ ਉਹੀ ਪਾਣੀ ਪਿਘਲ ਕੇ ਨਦੀਆਂ ਵਿੱਚ ਪਾਣੀ ਦਾ ਸਰੋਤ ਬਣਦਾ, ਜੋ ਸਾਡੇ ਪੀਣ ਦਾ ਪਾਣੀ ਬਣਦਾ, ਮਿੱਠਾ ਪਾਣੀ ਹੁੰਦਾ, ਕਿਉਂਕਿ ਇਹ ਮੀਂਹ ਪੈਣ ਕਰਕੇ ਬਰਫ਼ ਜਿਹੜੀ ਪਹਾੜਾਂ 'ਤੇ ਡਿੱਗਦੀ ਜੰਮੀ ਹੋਈ ਹੁੰਦੀ ਹੈ, ਸਾਰਾ ਮਿੱਠਾ ਪਾਣੀ ਹੁੰਦਾ, ਫਰੈਸ਼ ਵਾਟਰ ਹੁੰਦਾ ਪੀਣ ਵਾਲਾ। ਪਰ ਬੱਚੇ ਬਰਫ਼ ਦੇ ਤੋਦੇ ਪਿਘਲ ਰਹੇ ਹਨ ਕਿਉਂਕਿ ਤਾਪਮਾਨ ਵੱਧ ਗਿਆ, ਔਸਤ ਤਾਪਮਾਨ ਵੱਧ ਗਿਆ। ਤੇ ਜਿਹੜੇ ਤੋਦੇ ਪਹਿਲਾਂ ਜੰਮੇ ਰਹਿੰਦੇ ਸੀਗੇ ਜਾਂ ਸਿਰਫ ਬਹੁਤ ਗਰਮੀ ਹੋ ਕੇ ਪਿਘਲਦੇ ਸੀਗੇ, ਹੁਣ ਉਹ ਗਰਮੀ ਆਉਣ ਤੋਂ ਪਹਿਲਾਂ ਹੀ ਪਿਘਲਣ ਲੱਗ ਗਏ ਨੇ ਤੇ ਜ਼ਿਆਦਾ ਜੰਮਦੇ ਵੀ ਨਹੀਂ ਹੈਗੇ ਕਿਉਂਕਿ ਮੀਂਹ ਵੀ ਘੱਟ ਪੈ ਰਿਹਾ।
ਤੇ ਜ਼ਿਆਦਾ ਠੰਡ ਵੀ ਨਹੀਂ ਰਹਿੰਦੀ, ਤਾਪਮਾਨ ਵੱਧ ਗਿਆ। ਸੋ ਬਰਫ਼ ਦੇ ਤੋਦੇ ਪਿਘਲ ਰਹੇ ਹਨ ਅਤੇ ਬਰਫੀਲੀਆਂ ਚੋਟੀਆਂ ਦੀਆਂ ਉਚਾਈਆਂ ਘਟ ਰਹੀਆਂ ਹਨ। ਦੇਖ ਲਓ, ਇਹ ਫਰਕ ਪੈ ਰਿਹਾ। ਤੇ ਬੱਚਿਓ, ਜੇ ਚੋਟੀਆਂ ਘਟ ਗਈਆਂ ਨਾ, ਵੀ ਸਾਡੇ ਜਿਹੜਾ ਪੀਣ ਵਾਲਾ ਪਾਣੀ ਉਹਦੇ ਸਾਧਨ ਵੀ ਘਟਣਗੇ। ਸੋ ਬਰਫ਼ ਦੇ ਤੋਦਿਆਂ ਦੇ ਪਿਘਲਣ ਕਰਕੇ ਸਮੁੰਦਰ ਦਾ ਪੱਧਰ ਵੱਧ ਰਿਹਾ, ਕਿਉਂਕਿ ਹੁਣ ਪਹਿਲੇ ਜਿਹੜਾ ਪਾਣੀ ਉਹ ਤੋਦਿਆਂ ਦੇ ਰੂਪ ਵਿੱਚ ਪਹਾੜਾਂ 'ਤੇ ਟਿਕਿਆ ਰਹਿੰਦਾ ਸੀ, ਉਹ ਹੁਣ ਥੱਲੇ ਆ ਗਿਆ। ਥੱਲੇ ਕਿੱਥੇ ਜਾਏਗਾ? ਸਮੁੰਦਰਾਂ ਵਿੱਚ ਹੀ ਜਾਏਗਾ ਪਾਣੀ। ਸੋ ਸਮੁੰਦਰ ਦਾ ਪੱਧਰ ਵੱਧ ਰਿਹਾ ਹੈ, ਜੋ ਕਿ ਤੱਟੀ ਖੇਤਰਾਂ, ਕੋਸਟਲ ਰੀਜਨ ਲਈ ਖਤਰਾ ਬਣ ਰਿਹਾ। ਤੇ ਜਿਹੜੇ ਬੱਚਿਓ ਸਮੁੰਦਰ ਦੇ ਕਿਨਾਰੇ ਕਈ ਪੱਧਰੇ ਜਿੱਦਾਂ ਮਤਲਬ ਕਿ ਸਮੁੰਦਰ ਦਾ ਜਿਹੜਾ ਲੈਵਲ ਵੱਧ ਰਿਹਾ ਤੇ ਉਹ ਪਾਣੀ ਚੜ੍ਹ ਕੇ ਉੱਪਰ ਕਈ ਸ਼ਹਿਰਾਂ ਨੂੰ ਤੇ ਕਈ ਪਿੰਡਾਂ ਨੂੰ ਡੋਬਦਾ ਪਿਆ, ਤੇ ਕਈ ਡੁੱਬ ਵੀ ਗਏ ਨੇ ਤੇ ਕਈ ਡੁੱਬਣ ਦੇ ਕਿਨਾਰੇ ਨੇ ਤੇ ਕਈ ਅੱਧੇ ਪੱਧਰ ਦੇ ਉਹਨਾਂ ਦਾ ਪਾਣੀ ਦਾ ਪੱਧਰ ਉਹਨਾਂ ਦੇ ਪਿੰਡਾਂ ਵਿੱਚ, ਉਹਨਾਂ ਦੇ ਇਲਾਕਿਆਂ ਵਿੱਚ ਉੱਪਰ ਆ ਗਿਆ। ਸੋ ਇਹ ਤੱਟੀ ਖੇਤਰਾਂ, ਕੋਸਟਲ ਰੀਜਨਸ ਲਈ ਖਤਰਾ ਬਣ ਰਿਹਾ ਹੈ। ਫਿਰ ਬਰਫ਼ ਦੇ ਤੋਦਿਆਂ ਦੇ ਪਿਘਲਣ ਕਰਕੇ ਧਰੁਵੀ ਜੀਵਨ, ਪੋਲਰ ਲਾਈਫ। ਹੁਣ ਬੱਚੇ ਉੱਥੇ ਵੀ ਜੀਵ ਜੰਤੂ ਹੈਗੇ ਨੇ, ਉਹਨਾਂ ਦਾ ਉਸ ਬਰਫ਼ ਦੇ ਨਾਲ ਜਿਹੜਾ ਤਾਣਾ ਬਾਣਾ ਜਿਹੜਾ ਉਹਨਾਂ ਦਾ ਜੀਵਨ ਦਾ ਬਣਿਆ ਹੋਇਆ, ਹੁਣ ਬਰਫ਼ ਘਟ ਰਹੀ ਹੈ ਤੇ ਜਿਹੜਾ ਉਹਨਾਂ ਦਾ ਜਿਹੜੀ ਪੋਲਰ ਲਾਈਫ ਹੈ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਸੋਚੋ ਅਤੇ ਉੱਤਰ ਦਿਓ ਦੀ ਲੜੀ ਦੇ ਰਾਹੀਂ ਪੂਰੇ ਸਬ ਸਬਕ ਨੂੰ ਸਮਝਣ ਦੇ ਵੀਡੀਓ, ਤੇ ਇਸ ਤੋਂ ਬਾਅਦ ਅਸੀਂ ਜਿਹੜਾ ਤੁਹਾਡਾ ਅਭਿਆਸ ਹੈਗਾ ਉਹਦੇ ਸਵਾਲ ਸ਼ੁਰੂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।